ਸੰਗਤ ਜੀ, ਆਪਾਂ ਇਸ ਤਸਵੀਰ ਵਿੱਚ ਦੇਖ ਸਕਦੇ ਹਾਂ ਕਿ ਡੱਲ ਸਿੰਘ ਆਪਣੇ ਚਾਰ ਸੌ ਘੋੜਸਵਾਰ ਲੈ ਕੇ, ਕਿਸਾਨਾਂ ਨੂੰ ਲੈ ਕੇ ਤਲਵੰਡੀ ਸਾਬੋ ਦੂਰ ਪਿੰਡ ਬੰਗੀ ਨਿਹਾਲ ਵਿਖੇ ਗੁਰੂ ਸਾਹਿਬ ਜੀ ਦੇ ਮਹਾਰਾਜ ਨੂੰ ਦਰਸ਼ਨਾਂ ਲਈ ਪਹੁੰਚਦਾ ਹੈ। ਭਿਆਨਕ ਜੰਗਲ, ਦੁਪਹਿਰ ਦਾ ਸਮਾਂ ਹੈ ਤੇ ਇੱਕ ਪਿੱਪਲ ਖੜ੍ਹਾ ਹੈ, ਨੇੜੇ ਹੀ ਸੁੱਕਾ ਖੂਹ ਹੈ। ਆਹ ਅਗਲੀ ਤਸਵੀਰ ਹੈ, ਭਾਈ ਡੱਲ ਸਿੰਘ, ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਨਾਲ ਆਏ ਸਿੰਘਾਂ ਸਾਥੀਆਂ ਸਮੇਤ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚਦੇ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਵਾਗਤ ਲਈ ਭਾਈ ਡੱਲੇ ਦਾ ਪਰਿਵਾਰ, ਇਲਾਕੇ ਦੇ ਪਤਵੰਤੇ ਸੱਜਣ ਅਤੇ ਸੰਗਤਾਂ ਪਹੁੰਚੀਆਂ ਹੋਈਆਂ ਨੇ। ਸ਼ਾਮ ਦਾ ਸਮਾਂ ਹੈ। ਸਾਰੇ ਪਤਵੰਤੇ ਸੱਜਣ, ਸੰਗਤਾਂ ਗੁਰੂ ਸਾਹਿਬ ਜੀ ਨੂੰ ਭੇਟਾਵਾਂ ਭੇਟ ਕਰ ਰਹੀਆਂ ਹਨ।
ਸੰਗਤਾਂ ਗੁਰੂ ਸਾਹਿਬ ਜੀ
ਇਸੇ ਤਰ੍ਹਾਂ ਵਿੱਚ ਸਾਰੀਆਂ ਤਸਵੀਰਾਂ ਦਾ ਵਰਣਨ ਕੀਤਾ ਹੋਇਆ ਹੈ, ਪੂਰੀ ਵਿਆਖਿਆ ਕੀਤੀ ਹੈ।
ਇਸ ਤਸਵੀਰ ਦੇ ਵਿੱਚ ਤੁਹਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਚੇ ਟਿੱਬੇ ਉੱਤੇ ਜਾਂਦੇ ਨੇ।
ਇਸ ਤਸਵੀਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਉੱਚੇ ਟਿੱਲੇ ਉੱਤੇ ਹਨ।
ਇਸ ਸਥਾਨ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸਨ ਤੇ ਉਹਨਾਂ ਨੂੰ ਉਸ ਵੇਲੇ ਫਰਮਾਇਆ ਸੀ, ਇੱਥੇ ਮਹਾਬਲੀ ਯੋਧਾ ਆ ਕੇ ਬੈਠੇਗਾ।
ਇਸ ਸਥਾਨ 'ਤੇ ਪਹਿਲਾਂ ਹੀ ਗੁਰੂ ਤੇਗ ਬਹਾਦਰ ਜੀ ਆਏ ਸਨ ਅਤੇ ਉਹਨਾਂ ਨੂੰ ਉਸ ਵੇਲੇ ਫਰਮਾਇਆ ਸੀ, ਇੱਥੇ ਮਹਾਂਬਲੀ ਯੋਧਾ ਆ ਕੇ ਬੈਠੇਗਾ।
ਟਿੱਲੇ ਦੇ ਆਸ ਪਾਸ ਬਹੁਤ ਸਫਾਈ ਹੈ, ਜੋ ਕਲਗੀਧਰ ਪਾਤਸ਼ਾਹ ਨੂੰ
ਟਿੱਲੇ ਦੇ ਆਸ-ਪਾਸ ਬਹੁਤ ਸਫਾਈ ਹੈ, ਜੋ ਕਲਗੀਧਰ ਪਾਤਸ਼ਾਹ ਜੀ ਨੂੰ ਬਹੁਤ ਚੰਗਾ ਲੱਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ ਤਾਂ ਅਨੰਦਪੁਰ ਸਾਹਿਬ ਵਾਲਾ ਦਮਦਮਾ ਹੈ। ਗੁਰੂ ਸਾਹਿਬ ਜੀ ਨੇ ਇੱਥੇ ਬਿਰਾਜਣ ਲਈ ਪਲੰਘ ਮੰਗਵਾਇਆ, ਆਪਣਾ ਕਮਰ ਕੱਸਾ ਖੋਲ੍ਹ ਕੇ ਉੱਥੇ ਸ਼ਸਤਰ ਰੱਖੇ ਗੁਰੂ ਸਾਹਿਬ ਜੀ ਨੇ ਇਸ ਦਾ।